ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਧਿੰਗੜ ਖੜੇ ਹਾਂ। ਧਿੰਗੜ ਬਲਾਕ ਫੂਲ ਦਾ ਪਿੰਡ ਆ। ਪਹਿਲਾਂ ਵੀ ਇਸ ਪਿੰਡ ਦੇ ਵਿੱਚੋਂ ਆਪਾਂ ਕਾਫੀ ਵੀਡੀਓ ਪਾ ਚੁੱਕੇ ਹਾਂ ਤੇ ਅੱਜ ਫੇਰ ਅਸੀਂ ਬਾਈ ਰਘਵੀਰ ਦੇ ਘਰੇ ਖੜੇ ਹਾਂ। ਅੱਜ ਇੱਕ ਬੂਰੀ ਝੋਟੀ ਸੂਣ ਵਾਲੀ ਕੁੰਡੀ ਪੂਰੀ ਸੋਹਣੀ ਸ਼ੌਕੀਨ ਝੋਟੀ ਆ, ਉਹ ਲੈ ਕੇ ਹਾਜ਼ਰ ਹੋਏ ਆ। 17 ਤਰੀਕ ਨੂੰ ਦਿਨ ਪੂਰੇ ਹੋਣੇ ਆ ਝੋਟੀ ਦੇ। ਇਸ ਸਮੇਂ ਪੂਰੀ ਤਿਆਰ ਖੜੀ ਆ ਤੇ ਬਾਈ ਨੂੰ ਕਹਿੰਦੇ ਬਾਈ ਤੋਰ ਕੇ ਵਿਖਾਇਓ ਇੱਕ ਵਾਰ। ਬਾਈ ਆਪਣੇ ਘਰੇ ਦੁੱਧ ਦਾ ਕੰਮ ਕਰਦੇ ਨੇ ਤੇ ਕੋਈ ਵਪਾਰ ਦਾ ਕੰਮ ਨਹੀਂ ਕਰਦੇ, ਘਰ ਦੀਆਂ ਪਾਲੀਆਂ ਹੋਈਆਂ ਝੋਟੀਆਂ ਨੇ। ਬਾਈ ਕਹਿੰਦੇ ਸਾਨੂੰ ਸ਼ੌਂਕ ਆ ਵੀ ਇੱਕ ਝੋਟੀ ਅਸੀਂ ਇੱਕ ਮੱਝ ਪਸ਼ੂਆਂ ਦੇ ਵਿੱਚ ਬੂਰੀ ਝੋਟੀ ਰੱਖਦੇ ਹੀ ਰੱਖਦੇ ਆ ਤੇ ਇਹ ਇਸ ਸਮੇਂ ਬਿਲਕੁਲ ਤਿਆਰ ਆ। ਪਹਿਲੇ ਸੂਏ ਬਾਈ ਕਹਿੰਦਾ ਬਹੁਤ ਵਧੀਆ ਦੁੱਧ ਦਿੱਤਾ ਤੇ ਤੁਸੀਂ ਦੇਖ ਸਕਦੇ ਹੋ, ਇੱਕ ਵਾਰੀ ਦਿਖਾ ਦਿਓ ਕੇਰਾ ਲੇਵਾ, ਚਾਰ ਚਫੇਰਿਓਂ ਤੋਰ ਤੇ ਸਾਰੇ ਸਿੰਗ ਵਗੈਰਾ ਸਾਰਾ ਕੁਝ ਦਿਖਾ ਦਿਓ, ਪਤਾ ਲੱਗ ਜੇ। ਇਸ ਸਮੇਂ ਤਿਆਰ ਆ ਝੋਟੀ, 17 ਤਰੀਕ ਨੂੰ ਦਿਨ ਪੂਰੇ ਹੋਣੇ ਆ। ਪੂਰੀ ਜਾਣਕਾਰੀ ਆਪਾਂ ਬਾਈ ਤੋਂ ਲੈ ਲੈਂਦੇ ਆ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਇੱਕ ਤਾਂ ਦੱਸੋ ਵੀ ਪਹਿਲੇ ਸੂਏ ਕਿੰਨਾ ਦੁੱਧ ਦਿੱਤਾ ਝੋਟੀ ਨੇ?
ਪਹਿਲੇ ਸੂਏ 11 ਲੀਟਰ ਦਾ ਦਿੱਤਾ ਜੀ।
11 ਲੀਟਰ ਦੁੱਧ ਦਿੱਤਾ।
ਹਾਂਜੀ।
ਇਹਦੀ ਮਾਂ ਦਾ ਰਿਕਾਰਡ ਕੀ ਸੀਗਾ ਬਾਈ ਦੁੱਧ ਦਾ?
ਇਹਦੀ ਮਾਂ ਦਾ ਰਿਕਾਰਡ, ਮਾਂ ਅਸੀਂ ਤੇ ਲਿਆਂਦੀ ਸੀ ਝੋਟੀ।
ਅਸੀਂ ਤੁਸੀਂ ਲਈ ਸੀ?
ਹਾਂ, ਲਈ ਸੀ, ਕੱਟੀ ਲਿਆਂਦੀ ਸੀ।
ਕੱਟੀ ਲਿਆਂਦੀ ਸੀ।
ਹਾਂ।
ਠੀਕ ਆ, ਆਹ ਪਾਲੀ ਆ ਜਾਣੀ ਕਿ।
ਆਹ ਪਾਲੀ ਆ।
ਠੀਕ ਆ। ਤੇ ਚੋਣ ਚ ਬਾਈ ਕਿਵੇਂ ਆ, ਪੋਲੀ ਆ ਵਧੀਆ?
ਚੋਣ ਪੂਰੀ ਵਧੀਆ ਪੋਲੀ ਆ, ਫਸਟ ਕਲਾਸ ਚਵਾਈ ਆ, ਕੋਈ ਦਿੱਕਤ ਨਹੀਂ, ਭੋਰਾ ਵੀ।
ਠੀਕ ਆ, ਕੋਈ ਸੜ ਵਗੈਰਾ ਤਾਂ ਨਹੀਂ ਮਾਰ?
ਨਾ ਨਾ, ਜਮੇ ਠੰਡੀ ਸੀਲ ਆ ਪੂਰੀ ਵਧੀਆ।
ਠੰਡੀ ਸੀਲ ਝੋਟੀ ਆ।
ਹਾਂਜੀ।
ਤੇ ਬਾਈ ਦਾ ਘਰ ਅਸੀਂ ਐਡਰੈਸ ਦੱਸ ਦਿੰਨੇ ਆ ਵੀ ਰਾਈਆ ਰੋਡ ਦੇ ਉੱਤੇ ਦੋ ਜੋੜੇ ਟਾਵਰ ਲੱਗੇ ਹੋਏ ਆ, ਉਹਦੇ ਕੋਲ ਬਾਈ ਦਾ ਘਰ ਆ, ਬਾਈ ਰਘਵੀਰ ਸਿੰਘ। ਤੇ ਇਹਨਾਂ ਦਾ ਪਿਤਾ ਦਾ ਨਾਮ ਮੇਹਰ ਸਿੰਘ ਆ ਬਾਈ?
ਹਾਂ, ਜੈਬ ਸਿੰਘ ਜੀ।
ਅਜੈਬ ਸਿੰਘ।
ਹਾਂਜੀ।
ਤੇ ਮੇਹਰ ਸਿੰਘ ਕੇ ਬਾਈ ਦਾ, ਬਾਈ ਅਜੈਬ ਸਿੰਘ ਬਾਈ ਦਾ ਪਿਤਾ ਦਾ ਨਾਮ ਆ।
ਹਾਂ।
ਤੇ ਅੱਗੇ ਵੀ ਅਸੀਂ ਇਸ ਘਰ ਦੇ ਵਿੱਚੋਂ ਵੀਡੀਓ ਪਾਈ ਆ।
ਹਾਂਜੀ।
ਬਾਈ ਤੁਹਾਡਾ ਨੰਬਰ ਬੋਲ ਦਿਓ ਇੱਕ ਵਾਰੀ।
9465055029।
9465055029। ਸਕਰੀਨ ਤੇ ਵੀ ਨੰਬਰ ਚੱਲੀ ਜਾਂਦਾ, ਤੁਸੀਂ ਸਕਰੀਨ ਤੇ ਨੰਬਰ ਤੇ ਕਾਲ ਕਰਕੇ ਬਾਈ ਨੂੰ ਮਿਲ ਸਕਦੇ ਹੋ।
ਹਾਂਜੀ।
ਬਾਈ ਮੁੱਲ ਕੀ ਆ?
ਮੁੱਲ 1,65,000 ਰੁਪਏ।
1,65,000 ਰੁਪਿਆ ਬਾਈ ਕਹਿੰਦਾ ਮੁੱਲ ਆ। 17 ਤਰੀਕ ਨੂੰ ਦਿਨ ਪੂਰੇ ਹੋਣੇ ਆ। ਜਿਹੜੇ ਵੀ ਵੀਰ ਨੂੰ ਘਰੇ ਦੁੱਧ ਚੋਣ ਵਾਸਤੇ ਚਾਹੀਦੀ ਹੋਵੇ ਜਾਂ ਵਪਾਰ ਦੇ ਵਿੱਚ ਪਾਉਣ ਵਾਸਤੇ ਚਾਹੀਦੀ ਹੋਵੇ ਤਾਂ ਬਾਈ ਨਾਲ ਸੰਪਰਕ ਕਰ ਸਕਦੇ ਹੋ। ਤੁਹਾਡਾ ਸਾਰਿਆਂ ਦਾ ਧੰਨਵਾਦ। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਬਣਾਉਣ ਵਾਸਤੇ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। Thank you.